ਧੁੰਦ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਟਾਈਮ ਮਾਰਨਿੰਗ ਦਾ ਤੇ ਦੇਖੋ ਕਿੰਨੀ ਧੁੰਦ ਆ ਗਈ, ਬਹੁਤ ਜ਼ਿਆਦਾ ਧੁੰਦ ਆ। ਤੇ ਆਪਾਂ ਸਵੇਰ ਵਾਲੇ ਭੱਜ ਨੱਠ ਵਾਲੇ ਥੋੜੇ ਬਹੁਤੇ ਕੰਮ ਕਰ ਲਏ ਆ। ਭਾਂਡੇ ਧੋ ਕੇ ਰੱਖਤੇ ਆ ਸਾਰੇ, ਡਰਮ ਡਰੁਮ ਧੋਤੇ ਆ, ਬਾਲਟੀਆਂ ਧੋਤੀਆਂ। ਇੱਧਰ ਆਪਾਂ ਕੱਪੜੇ ਮਸ਼ੀਨ 'ਚ ਲਾਤਾ ਇੱਕ ਲੋਡ ਪਾਤਾ, ਲਾਈਟਾਂ ਬੰਦ ਕਰ ਦਈਏ। ਚਾਹ ਬਣਾ ਕੇ ਰੱਖ ਲਈ ਆ, ਪਾਣੀ ਥੋੜਾ ਜਿਹਾ ਕੀਤਾ ਹੁਣ ਨਿੱਘਾ, ਉਹ ਟੱਬ ਭਰਿਆ। ਜੀ ਨਹੀਂ ਕਰਦਾ ਠੰਡੇ ਪਾਣੀ ਨਾਲ, ਟੂ ਟੈਂਕੀ ਵਾਲੇ ਨਾਲ ਤਾਂ ਬੁਰਸ਼ ਕਰਨ ਨੂੰ ਜੀ ਨਹੀਂ ਕਰਦਾ, ਇੰਨੀ ਠਾਰੀ ਆ। ਚਾਹ ਅੰਦਰ ਰੱਖ ਦਿੰਨੇ ਆ, ਠੰਡੀ ਇੰਨੀ ਹਵਾ ਵਗਦੀ ਹੈ। ਗੜਵੀ ਚ ਪਾਈ ਚਾਹ ਵੀ, ਪਤੀਲਾ ਪਾਣੀ ਦਾ ਤੱਤਾ ਧਰਤਾ, ਇੱਕ ਬਾਲਟੀ ਕਰਕੇ ਪਾਤੀ ਹੈ ਕੱਪੜਿਆਂ ਦੇ ਵਿੱਚ, ਦੂਜਾ ਹੁਣ ਰੱਖਤਾ। ਚਾਹ ਆਪਾਂ ਬਣਾ ਕੇ ਗੜਵੀ 'ਚ ਰੱਖ ਲਈ, ਸਾਰਿਆਂ ਨੂੰ ਫੜਾਤੀ ਅੰਦਰ। ਇੱਧਰ ਮਧਾਣੀ ਲਾਤੀ, ਦੁੱਧ ਰਿੜਕਿਆ ਜਾਊਗਾ। ਦਿਖਦੀ ਹੈ ਤੁਹਾਨੂੰ ਮਧਾਣੀ? ਹਾਂ, ਇੱਧਰ ਦੁੱਧ ਰਿੜਕਿਆ ਜਾ ਰਿਹਾ। ਕੈਪਟਨ ਚੱਲ ਉੱਧਰ। ਸਕਮ ਨਾ ਸਵੇਰੇ ਹਨੇਰੇ ਹਨੇਰੇ ਠੰਡ ਘੱਟ ਹੁੰਦੀ ਆ, ਧੁੰਦ ਤਾਂ ਜ਼ਰੂਰ ਹੈਗੀ ਆ, ਠਾਰੀ ਘੱਟ ਆ। ਜੋ ਥੋੜਾ ਜਿਹਾ ਵੱਡਾ ਦਿਨ ਹੋ ਜਾਊਗਾ ਨਾ, ਜਿਵੇਂ ਜਿਵੇਂ ਦਿਨ ਚੜੂ ਉਵੇਂ ਉਵੇਂ ਠਾਰੀ ਵਧੂਗੀ। ਤੇ ਧੁੰਦ ਨੇ ਤਾਂ ਚੱਲ ਕੋਈ ਨਹੀਂ ਦੇਣਾ, ਫਿਰ ਧੁੰਦ ਨੇ ਵੀ ਪੈਣਾ ਹੀ ਹੈ, ਹਨਾ। ਉਹ ਗੇਟ ਬਿਲਕੁਲ ਹੀ ਨਹੀਂ ਦਿਖਦਾ, ਜਮਾਂ ਨਹੀਂ ਦਿਖਦਾ ਗੇਟ ਵੀ ਕਿੱਥੇ ਆ। ਗੱਡੀ ਸਾਰੀ ਧੁੰਦ ਨਾਲ ਆ। ਮੈਂ ਨਿੱਤ ਕਹਿੰਦੀ ਆ ਵੀ ਅੰਦਰ ਕਰ ਦੋ, ਅੰਦਰ ਕਰ ਦੋ, ਐਡਾ ਖੁੱਲਾ ਬਰਾਂਡਾ ਵਾ ਵੀ ਅੰਦਰ ਕਰ ਦਿਆ ਕਰੋ। ਬਸ ਨਿੱਤ ਕਹਿ ਦਿੰਦੇ ਆ ਧੋਣ ਵਾਲੀ ਆ, ਬਾਹਰ ਹੀ ਖੜੀ ਰਹਿਣ ਦਿੰਦੇ ਆ, ਇੱਥੇ ਹੀ ਖੜਾਈ ਰੱਖਦੇ ਆ। ਬਸ ਹੁਣ ਆਪਾਂ ਨੌ ਕੁ ਵਜੇ ਨੂੰ ਤਕਰੀਬਨ ਸਾਰਾ ਕੰਮ ਧੰਦਾ ਆਪਣਾ ਨਿਬੜ ਜੂ। ਸਵਾਹ ਵਾਲਾ ਬੱਠਲ ਰੱਖਦਾ ਇੱਧਰ। ਬਸ ਦੋ ਲੋੜ ਆ, ਕੱਲ੍ਹ ਨਹੀਂ ਸੀ ਧੋਤੇ ਕੱਪੜੇ, ਕੱਲ੍ਹ ਕੋਈ ਕੱਪੜਾ ਨਹੀਂ ਸੀਗਾ ਧੋਣ ਵਾਲਾ। ਅੱਜ ਮੈਂ ਕਿਹਾ ਚੱਲ ਹੁਣ ਗਰਮ ਪਾਣੀ 'ਚ ਪਾਏ ਆ, ਮੋਟੇ ਕੱਪੜੇ ਨਾਲ ਤਾਂ ਨਿੱਖਰ ਵਧੀਆ ਜਾਂਦੇ ਆ ਤੇ ਨਾਲੇ ਬਾਹਲੀ ਨਹੀਂ ਫਿਰ ਖੇਚਲ ਜੀ ਕਰਨੀ ਪੈਂਦੀ। ਗਰਮ ਪਾਣੀ ਦੀ ਇੱਕ ਬਾਲਟੀ ਸੁੱਟਤੀ ਵਿੱਚ ਤੇ ਪਾਣੀ ਪਾ ਕੇ ਕਰਤਾ ਆਪਾਂ ਕੰਮ ਆਪਦਾ ਸ਼ੁਰੂ। ਚਲੋ ਜੀ, ਚਾਹ ਪੀ ਲਈਏ, ਫਿਰ ਕਰਦੇ ਗੱਲਾਂ ਬਾਤਾਂ।
ਧੁੰਦ ਦਾ ਸਾਰੇ ਹਨੇਰਾ ਹੋ ਗਿਆ।
ਉਹ
ਟਰੈਕਟਰ ਵੀ ਨਾ ਵੇਲਾ ਗੱਡੀ ਅੰਦਰ ਕਰਦੇ, ਨਾ ਟਰੈਕਟਰ ਅੰਦਰ ਕਰਦੇ। ਹੁਣ ਆਈ ਧੁੰਦਾਂ ਪੈਣਗੀਆਂ ਲੋਹੜੀ ਤੱਕ ਤੇ ਅਗਲੇ ਦਾ ਟਰਾਲਾ ਛੱਡੋ, ਟਰਾਲੀ ਲਿਆਓ ਉੱਥੋਂ ਪਾ ਕੇ। ਬੀਬੀ, ਅੱਗੇ ਸੱਥ ਨੂੰ ਪੁਰਾਣੇ ਜ਼ਮਾਨੇ 'ਚ ਜਿਵੇਂ ਹੁਣ ਠੁੱਲਾ ਕਹਿੰਦੇ ਹੁੰਦੇ ਸੀ।
ਕਾਸ ਨੂੰ?
ਸੱਥ ਜਿਵੇਂ ਆਪਣਾ ਖੂਹ ਆ ਹੁਣ।
ਹਾਂ।
ਠੁੱਲਾ ਕਹਿੰਦੇ ਹੁੰਦੇ ਸੀ।
ਨਹੀਂ।
ਉੱਥੇ ਕਾਹਤੋਂ ਫਿਰ ਠੁੱਲਾ ਲਿਖਿਆ ਆਪਣੇ? ਕੱਲ ਮੈਂ ਤਾਂ ਪੜਿਆ, ਉੱਥੇ ਲਿਖਿਆ ਵੀ ਠੁੱਲਾ ਦਤਾਰਗੇ ਕਾ ਹੈ।
ਠੁਲਾ ਕਹਿੰਦੇ ਹੋਣੇ, ਠੁਲਾ।
ਹੈ?
ਠੁਲਾ।
ਹਾਂ, ਠੁਲਾ।
ਹਾਂ ਹਾਂ।
ਅੱਛਾ, ਹਾਂ, ਠੁਲਾ ਠੁਲਾ ਕਹਿੰਦੇ ਹੁੰਦੇ ਸੀ ਪੁਰਾਣੇ ਜ਼ਮਾਨੇ 'ਚ।
ਪੱਤੀ ਕਹਿੰਦੇ ਹੁੰਦੇ ਸੀਗੇ ਇੱਥੇ ਤਾਂ, ਦਤਾਰਗੇ ਕਾ ਕਬਾੜ, ਫਲਾਨੇ ਕਾ ਕਬਾੜ। ਸਾਡੇ ਤਾਂ ਐਂ ਕਹਿੰਦੇ ਸੀ ਮਾਨਾਂ ਦੀ ਪੱਤੀ।
ਠੁਲਾ ਲਿਖਿਆ ਉੱਥੇ ਫਿਰ।
ਠੁਲਾ ਲਿਖਿਆ, ਠੁਲਾ।
ਹਾਂ।
ਆਈ ਠੁਲਾ ਵੀ ਕਹਿ ਦਿੰਦੇ ਆ। ਇੱਥੇ ਤਾਂ ਨਵੀਆਂ ਹੀ ਬੋਲੀਆਂ ਅੰਗਰੇਜ਼ੀ।
ਇੱਥੇ ਜੰਗਲ ਜੰਗਲ ਦੇ ਜਡੇਰੂ।
ਹੈਂ?
ਜੰਗਲ ਦੇ ਜਡੇਰੂ।
ਜੰਗਲ ਦੇ ਜੰਡੇਰੇ।
ਅੱਜ ਤਾਂ ਕੋਈ ਨਹੀਂ ਜੰਗਲ ਦੇ ਜਡੇਰੂ।
ਹੋਰ ਕੀ ਹੈ?
ਜਵਾਕਾਂ ਨੂੰ ਆਵਾਜ਼ ਦੇਈ ਜਾਂਦਾ, ਉੱਠੋ ਜਵਾਕੋ।
ਕਰਨ ਨੂੰ ਵੀ ਕਿਹਾ ਪੱਠੇ ਪੁੱਠੇ
ਅੱਛਾ, ਹੈ ਤਾਂ ਦੋਨੇ ਹੀ ਜਵਾਕ ਹੈ। ਮੈਂ ਕਿਹਾ ਹੈ ਤਾਂ ਦੋਨੇ ਜਵਾਕ ਹੀ। ਚੱਲ, ਹਵਾ ਲੱਗੂਗੀ ਤਾਂ ਆਪੇ ਸੁੱਕਦੇ ਫਿਰਨਗੇ। ਹੁਣ ਧੋ ਕੇ ਪਾਤੇ ਆ ਸਾਰੇ, ਧੁੰਦ ਵਾਧੂ। ਸਾਰੀ ਚੱਕ ਲਿਆਵਾਂ।
ਸਾਬਣ
ਹੂੰ।
ਅੱਡ ਕਰ।
ਇੱਕ ਤਾਂ ਹੀ ਕਰਦੀ।
ਉਧਰਲੀ ਤਾਰ ਤੇ ਤਾਂ ਛਾਂ ਆ ਗਈ ਆ। ਲੈ ਰਾਣੀ, ਆ ਪੌਣੇ ਸੁੱਕੇ ਵੇ ਆ, ਇੱਥੇ ਤੈਂ ਲਾ ਲਈ।
ਮੈਂ ਚਾਹ ਕਰਨੀ ਆ, ਇਹ ਲਾ ਮੈਂ ਤਾਂ ਜਾਣਾ ਵਾ, ਚਾਹ ਕਰਕੇ ਇੱਥੇ ਹੀ ਲਾ ਲੂੰ।
ਉਹਨੂੰ ਵੀ ਧੁੱਪ ਲੱਗ ਗਈ।
ਗੋਡੇ ਦੇ ਨਾਲ ਨਾ ਆਹ ਵਿਆਹੀ ਨਾ ਹੋਰ ਆ ਪਾਸਾ।
ਆਹ ਏ ਮੇਰੀ ਤਾਂ ਬਣੈਣ ਆ ਅਮਰ ਦੀ ਹੈ।
ਮਸਾਂ ਸੂਰਜ ਦਿਖਿਆ ਜਾਣੀ ਹੈ ਨਾ। ਮੈਂ ਤਾਂ ਗੁਰਦੁਆਰੇ ਬੈਠੀ ਨੂੰ ਜਦੋਂ ਚਾਨਣ ਜਿਹਾ ਦਿਸਿਆ ਨਾ, ਮੈਂ ਕਿਹਾ ਲੈ ਲਾ ਧੁੱਪ ਨਿਕਲੀ। ਮੈਂ ਕਿਹਾ ਚੱਲ ਚੰਗਾ, ਕੱਪੜੇ ਤਾਂ ਸਾਰੇ
ਨਹੀਂ, ਮੈਂ ਹੋਰ ਹੈ ਨਹੀਂ ਸੀ ਕੋਈ ਤੇ ਲਾਂਗੇ ਨਾ ਵਰਦੀ ਦੇ।
ਹੈਗਾ। ਤੂੰ ਮੈਂ ਕਿਹਾ ਤਾਂ ਹੈਗਾ, ਰੱਖ ਦੇ ਇਹਨੂੰ ਪਰੇ ਤੂੰ। ਤੇ ਮੈਂ ਕਿਹਾ ਚੱਲ ਕੱਪੜੇ ਤਾਂ ਸਾਰੇ ਸੁੱਕ ਜਾਣਗੇ, ਨਾਲ ਤਾਂ ਧੋਤੇ ਵੀ। ਆ ਵੀ ਸੁੱਕੀ ਐ, ਇਹਨੂੰ ਵੀ ਮਾਰ ਦੇ।
ਨਾ।
ਆਹ ਤਾਂ ਮੈਂ ਪਾ ਲਈਆਂ। ਹੋਰ ਜਿੰਨਾ ਚਿਰ ਧੁੱਪ ਨਾ ਨਾ ਲੱਗੇ, ਉਨਾ ਚਿਰ ਸੁੱਕਦੇ ਹੀ ਨੀ।
ਜਾਣੀ ਸਬਰ ਜਿਹਾ ਨਹੀਂ ਆਉਂਦਾ।
ਹਾਂ,
ਭਾਵੇਂ ਲੱਖ ਹੀ ਸੁੱਕ ਜਾਣ।
ਠਰੇ ਰਹਿੰਦੇ ਆ ਅੰਦਰ ਤਾਂ, ਛਾਵੇਂ ਛਾਵੇਂ ਧੁੰਦ ਚ।
ਹੂੰ।
ਆਏ ਸੁੱਕ ਭਲਾ ਜਾਣ। ਆ ਲੈ ਹੁਣ ਨਿੱਘਾ ਜਿਹਾ ਹੋਇਆ, ਬਰਫ ਵਰਗਾ ਸੀ ਆ ਸੂਟ। ਠੰਡਾ ਵਾਲਾ।
ਇਹ ਅਮਰ ਕਰਨ ਦੀ ਆ।
ਨਹੀਂ, ਵੀਰ ਜੀ ਦੀ ਆ।
ਆ ਜਾ ਚੱਬਲਾ।
ਆਉਣੀ ਆ।
ਅੱਜ ਤਿੰਨ ਤਰੀਕ ਆ। ਹੂੰ।
ਅੱਜ ਤਿੰਨ ਆ।
ਇੱਕ ਸਵੇਰੇ ਮੈਨੂੰ ਸਬਜ਼ੀ ਬਣਾ ਕੇ ਦੇ, ਸਬਜ਼ੀ ਮੇਰੀ।
ਖਤਮ ਹੋ ਗਈ।
ਨਹੀਂ ਪਈ ਆ, ਜ਼ਿਆਦਾ ਉਹਦੇ ਨਾਲ ਹੀ ਹੋ ਜਾਣੀ। ਕਿੱਦੇ ਬਣਾਈ ਆ?
ਸਾਗ ਬਣਾਇਆ ਜਿੱਦੇ।
ਹਾਂ, ਕਿੰਨੇ ਦਿਨ ਹੋ ਗਏ?
ਸਾਗ ਪਰਸੋਂ ਬਣਾਇਆ, ਪਰਸੋਂ ਬਣਾਇਆ ਬੀਬੀ।
ਹੂੰ।
ਹਾਂ, ਪਰਸੋਂ ਬਣਾਇਆ।
ਹੁਣ ਬਸ ਖਾ ਲਈ, ਖਾ ਲਈ। ਹੋਰ ਖਨੀ ਆ ਤਾਂ ਨਾ ਬਾਹਲੇ ਦਿਨ ਦੀ ਖਾਣੀ ਵੀ ਨਹੀਂ, ਹੁਣ ਤਾਂ ਖਾ ਲਈ ਗਈ।
ਭੁੱਜੀ ਤਾਂ ਹੈਗੀ ਹੈ।
ਹੂੰ।
ਹੈਂ?
ਇੱਕ ਮਿਰਚ ਦੀ ਹੁਣ ਤਾਂ ਵਿੱਚੋਂ ਬਹੁਤ ਸੋਹਣੀ।
ਰਿਉੜੀਆਂ ਮੁੱਕ ਗਈਆਂ।
ਇਹ ਖਾਲੀ ਕਾ ਹੋ ਗਈ।
ਬਾਈ ਲੰਮੀਆਂ ਨਾ ਪਾਈ ਬਾਈ ਯਾਰ।
ਗਾਜਰਾਂ ਲੰਮੀਆਂ ਹੁੰਦੀਆਂ ਫਿਰ। ਕਿਲੋ ਬਹੁਤੇ ਕਿੰਨੇ ਆ?
ਹੂੰ।
ਮਟਰ
ਟਮਾਟਰ ਸੌ ਦੇ ਢਾਈ ਕਿਲੋ ਕਰਦੇ ਫਿਰ।
ਕੀ ਰੇਟ?
ਕੀ?
ਮਟਰ।
ਟਮਾਟਰ ਪੰਜਾਹ ਰੁਪਏ ਕਿਲੋ।
ਨਹੀਂ, ਸੱਠ ਰੁਪਏ ਕਿਲੋ ਆ।
ਪੰਜਾਹ ਲਾ ਲਾ ਫਿਰ, ਦੋ ਕਿਲੋ ਕਰਦੇ ਸੌ ਦੇ।
ਨਹੀਂ, ਮਟਰ ਪਿੱਛੇ ਮਹਿੰਗਾ ਜੀ, ਅੱਸੀ ਰੁਪਏ ਵੇਚੀ ਜਾਂਦੇ, ਆਪਾਂ ਸੱਠ ਰੁਪਏ ਪਾਈ ਜਾਂਦੇ ਹਾਂ।
ਨਹੀਂ, ਹੁਣ ਤਾਂ ਸਾਰੇ ਇੰਨੇ ਆ ਰੇਟ ਆ।
ਨਹੀਂ, ਹਲਕਾ ਵੇਚੀ ਜਾਂਦੇ, ਉਹ ਫਾਇਦਾ ਕੋਈ ਨਹੀਂ। ਵਧੀਆ ਚੰਗਾ ਮਟਰ ਦਾ ਇਹੀ ਰੇਟ ਆ ਸ਼ਹਿਰ ਤੋਂ ਮੋਗੋ ਲੈ ਲਓ।
ਤੂੰ ਲੈਣੇ ਹੁਣ ਇਹ?
ਮੈਂ ਨਹੀਂ, ਮੈਂ ਅੱਧਾ ਕਿਲੋ ਦੇਣੇ ਨੇ।
ਅੱਧਾ।
ਤੇ ਆਪਣੇ ਅੱਛਾ ਵਿੱਚ ਹੀ ਪਾਤੇ।
ਨਾ।
ਤੇ ਪਾਤੇ ਟਮਾਟਰ ਦੇ ਪਿਆ।
ਤੇ ਗਾਜਰਾਂ ਕਿਲੋ ਬੋਲੇ ਬਾਈ?
ਅੱਧਾ ਕਿਲੋ।
ਲਓ ਜੀ, ਆਪਾਂ ਲੈ ਲਈਏ ਸਬਜ਼ੀ। ਗੰਢੇ ਲੈ ਲਏ, ਪਿਆਜ਼ ਬਿਲਕੁਲ ਹੈ ਨਹੀਂ ਸੀਗੇ ਤੇ ਹੈ ਨਹੀਂ ਸੀਗੇ ਟਮਾਟਰ, ਉਹ ਖਤਮ ਹੋਏ ਵੇ ਸੀ। ਸਬਜ਼ੀ ਇੱਥੇ ਜਿਹੜੇ ਆਉਂਦੇ ਪਿੰਡਾਂ 'ਚ ਮਹਿੰਗੀ ਬਾਹਲੀ ਹੁੰਦੀ ਹੈ, ਸੱਠ ਰੁਪਈਏ ਕਿੱਲੋ ਕਹਿੰਦਾ ਮਟਰ। ਮੈਂ ਕਿਹਾ ਚੱਲ ਮਟਰ ਮੋਗਿਓ ਮੰਗਾ ਲਾਂਗੇ ਸਵੇਰੇ। ਟਮਾਟਰ ਲੈ ਲਏ ਆ ਤੇ ਪਿਆਜ਼ ਲੈ ਲਏ ਪੰਜ ਕਿੱਲੋ। ਗੱਟਾ ਲਿਆਉਣ 'ਚ ਹੀ ਵਾਰਾ ਖਾਂਦਾ ਪਰਿਵਾਰ ਵਾਲੇ ਘਰੇ ਤਾਂ ਕਰਕੇ ਥੋੜ੍ਹੇ ਜਿਹੇ ਲੈ ਲਏ ਟਾਈਮ ਪਾਸ ਵਾਸਤੇ ਤੇ ਬਾਕੀ ਲਿਆਵਾਂਗੇ, ਮੋਗੇ ਮੰਗਾਵਾਂਗੇ। ਵੀਡੀਓ ਬਣਾ ਕੇ ਪਾਉਣੀ, ਕੋਈ ਰਹਿ ਤਾਂ ਨਹੀਂ ਗਿਆ ਖੂਹ ਤੇ ਬੈਠਾ ਬਿਠਾਉਣ ਵਾਲਾ ਟਰਾਲੀ ਤੇ ਹੈ ਨਾ? ਇੰਨੇ ਜਾਣੇ ਤਾਂ ਇੱਕ ਇੱਕ ਬੋਰੀ ਸਿਰ ਤੇ ਚੱਕ ਲਿਆਉਂਦੇ।
ਦੋ ਦੋ ਵੀ ਚੱਕ ਲੈਣੀਆਂ ਸੀ ਇਹਨਾਂ ਨੇ।
ਅੱਜ ਤਾਂ ਪਾਉਂਗੀ ਬਲੌਗ 'ਚ।
ਠੰਡ ਆ, ਮੈਂ ਉੱਠ ਜਾਂਦਾ ਸੀ ਉੱਥੇ ਹਰਿਆਣੇ।
ਕਿੱਥੇ? ਨਹੀਂ ਨਹੀਂ, ਸਵੇਰੇ ਜਾਣਾ।
ਲੋ।
ਕੋਈ ਨਹੀਂ, ਅੱਛਾ ਆਥਣੇ ਮੁੜੇ ਆਉਣਾ ਇਹ ਵੇਲੇ।
ਧੁੰਦ ਬਾਹਲੀ ਹੈ ਦਲਜੀਤ।
ਕੋਈ ਨਹੀਂ, ਕੁਛ ਨਹੀਂ ਹੁੰਦਾ, ਹੁਣ ਸਾਲ ਦੂਜਿਆਂ ਦੇ ਨਾਲ ਹੀ ਆ ਕੋਈ।
ਕੌਣ?
ਸਾਰੀਆਂ ਸ਼ਿੰਦੋ ਲੋ ਸ਼ਿੰਦੋ ਮਸਾਲੀ ਹੁਣ।
ਚੱਲ ਕੋਈ ਨੀ ਜਾ।
ਕੋਈ ਨਾ ਕੋਈ ਗੱਲ ਨਹੀਂ ਪਤਾ ਲੱਗਦਾ ਬਾਹਰੋਂ ਤੇ ਮੈਂ ਕੀ ਕਰਨਾ। ਕਹਿੰਦੀ ਤਿੰਨ ਦਿਨ ਲਾ ਕੇ।
ਚੱਲ। ਜੀ ਟਾਈਮ ਦਾ
ਮੈਂ ਕਿਹਾ ਜਵਾਕ ਜੇ ਆਏ ਕੰਮ ਕਰਦੇ ਵੀ ਬਸ ਜਾਣੀ ਫਾਰਮੈਲਿਟੀ ਪੂਰੀ ਆ। ਗੱਡੀ ਅੰਦਰ ਕਰ ਦੋ।
ਉਦੋਂ ਤਾਂ ਮਿੰਟ 'ਚ ਹੀ ਭੱਜ ਜਾਂਦਾ ਘਰੇ, ਮਿੰਟ ਨਹੀਂ ਖੜਦਾ ਸਾਰੇ ਗੱਲ ਦਾ।
ਹੋਰ ਵੀ ਉਹਨਾਂ ਹੀ ਜਾਣੀ ਕਰਨਾ ਵੀ ਜਿੰਨੇ ਬਿਨਾਂ ਨਹੀਂ ਸਰਦਾ ਕਾਰ।
ਪੰਜ ਚਾਰ ਪੰਜ ਸੌ ਦੁੱਧ ਦੋ ਘਰ ਦੇ ਜਾਣਾ ਤਾਂ ਸਰਦਾਰ ਬਣਦਾ।
ਆਹੋ, ਟਰਾ ਰੇੜੀ ਲਾ ਕੇ ਤੇ ਟਰੈਕਟਰ ਅੰਦਰ ਕਰ ਦੋ। ਆ ਇੱਕ ਬੋਰੀ ਤੇ ਪੱਲੀ ਨੂੰ ਪਤਾ ਨਹੀਂ ਕੀ ਬੰਨਿਆ ਪਿਆ ਵਾ। ਇਹ ਤੀਜੀ ਵੀ ਖਰਾਬ ਆ, ਸਿਲੰਡਰ 'ਚ ਗੈਸ ਗੂਸ ਨਹੀਂ ਘੱਟ ਹੋਣੀ।
ਜੇ ਆਪਾਂ ਨੂੰ ਗਾਂ ਰਹਿ ਜਾਵੇ ਨਾ ਪਾਉਣੀ ਤੇ ਆਪਾਂ ਧੰਮ ਤੇ ਕਿਉਂ ਜਾਂ ਤਾਂ ਵੇਚ ਦੂੰ ਸਾਂਭਣ ਨੂੰ ਜਾਣੀ। ਇੱਥੇ ਆਪਣਾ ਚਾ ਉਹ ਚਾਰ ਕੱਟੇ ਉਹ ਤੇ ਮੈਨੂੰ ਦੇ ਦੇ ਘਰੇ ਨਹੀਂ ਪਾਈ। ਉਹਨੂੰ ਕਹਿ ਦਾਂਗੇ ਪੱਠੇ ਉੱਥੇ ਹੈਗੇ ਵੀ ਅਸੀਂ ਭੱਠੇ ਨਹੀਂ ਪਾਉਂਦਾ, ਤੇ ਤੂੰ ਸਾਂਭੀ ਚਾਰ ਪੱਠੇ ਪਾਈ ਛੇ ਰਹਿ ਗਏ ਤੇ ਨੌ ਮਹੀਨੇ ਸਾਹਮਣੇ ਤੇ ਸਾਡੇ ਕੱਲੇ ਪੱਠੇ ਆ, ਪੱਠੇ ਉਹ ਵੀ ਪਾਈ ਪਾਈ ਜਾਂਦਾ ਉੱਥੇ ਵੀ ਇਹੀ ਨਹੀਂ ਜਾਂਦੇ ਪੱਠੇ। ਤੇ ਇੱਥੇ ਆਪਾਂ ਇਹਦੇ ਪੱਠੇ ਇੱਕ ਨਵੀਂ ਲਿਆਈ।
ਆਟਾ ਚੱਕਿਆ ਪਿਆ?
ਹਾਂ।
ਹਾਂ।
ਆਟਾ ਗੁੰਨਦਾ ਪਹਿਲਾਂ ਕਿ ਮੈਂ ਧੂਪ ਛਿੱਟਾ ਕਰ ਲਾਂ?
ਦਿਆ ਨਾਣੇ ਵਾਲਾ।
ਭਾਂਡਿਆਂ ਚ ਦੋ ਕੌਲੀਆਂ ਚ ਹੀ ਆ ਹਨਾ,
ਹਾਂ।
ਚੱਲ ਜਦੋਂ ਲੈਟ ਆਉਂਦੀ ਉਦੋਂ ਧੋ ਦੂੰਗਾ ਮੈਂ।
ਇੱਕ ਆਪਣਾ ਉਹ ਮਲਟੀਗ੍ਰੇਨ ਦੇ ਵਾਲਾ ਤੇ ਇੱਕ ਦੂਜਾ ਹੈ ਨਾ, ਉਹ ਇੱਕ ਕੌਲੀ ਚ ਦੂਜਾ ਹੈ ਥੋੜਾ ਜਿਹਾ ਹੈ ਨਾ।
ਲਾਈਟ ਹੈ ਨਹੀਂ।
ਚੱਲ
ਸਰਜੂ ਆਟੇ ਨਾਲ ਚਿੱਟੇ ਜਣਾ।
ਹਾਂ ਕਰ ਜਾਣਾ।
ਕੋਈ ਨਾ ਤੜਕੇ ਤੈਨੂੰ ਚਿੱਟਾ ਦੋਨਾਂ ਚ ਲਾ ਦੂੰਗੀ।
ਨਹੀਂ ਕੋਈ ਨਹੀਂ, ਮੈਂ ਤਾਂ ਇੱਕ ਅੱਧੀ ਆਹ ਦੂਜੀ ਵੀ ਖਾ ਲੂੰ ਤਾਂ ਵੀ ਕੋਈ ਨਹੀਂ, ਮੈਨੂੰ ਕਿਹੜਾ ਗਾਂ ਇੱਥੇ।
ਪਨੀਰੀ
ਸਵੇਰੇ ਨਹੀਂ, ਸੁਬਾਹ ਤਾਂ ਮੈਂ ਚਾਹ ਨਾਲ ਪਨੀਰੀ ਖਾ ਕੇ ਹੀ ਉੱਠ ਜੂੰਗੀ।
ਅੱਛਾ, ਨਹੀਂ ਰੋਟੀ ਨਹੀਂ ਖਾ ਕੇ ਜਾਣੀ?
ਹਾਂ, ਸੱਤ ਵਜੇ ਦਿਨ ਤਾਂ ਜਾਣਾ ਵਾ। ਹੂੰ ਰੋਟੀ ਤਾਂ ਫਿਰ ਲੇਟ ਪੱਕੂ।
ਕਿੱਥੇ ਬੱਸ ਤੋਂ?
ਗੁਰਦੁਆਰੇ
ਕਿਹੜੇ?
ਪਤਾ ਨਹੀਂ, ਬਟ ਇੱਥੋਂ ਮੈਨੂੰ ਲੱਗਦਾ ਖੂਹ ਤੋਂ। ਨੈਟ ਚੇਤਾ ਭੁੱਲ ਜਾਂਦਾ, ਧੂਫ ਲਿਆਉਣ ਵਾਲੀ ਆ।
ਹਾਂ।
ਮੈਂ ਕੀ ਕਹਿ ਦਿੰਦੀ।
ਚਾਹ ਹੀ ਭੁੱਲ ਜਾਂਦਾ ਇਸ ਵੇਲੇ ਚੇਤਾ।
ਕਿੰਨੀਆਂ ਕੁ ਬੁੜੀਆਂ ਜਾਣੀਆਂ?
ਜਾਂਦੀਆਂ ਹੀ ਆ ਜਿੰਨੀਆਂ ਅੱਗੇ ਜਾਂਦੀਆਂ, ਮਿੰਦੋ ਹੁੰਦੀ ਆ, ਸ਼ਿੰਦੋ ਹੁੰਦੀ ਆ, ਬਹੁਤ ਜਾਣਾ ਹੁੰਦੀਆਂ।
ਆਹੋ, ਧਰਨੇ ਤੇ ਨਾਂ ਲਿਖੇ ਹੋਣਗੇ ਜਿੰਨੀਆਂ ਜਿੰਨੀਆਂ ਜਾਂਦੀਆਂ। ਵੇਖ ਲਾ ਵਿਚਾਰੀ ਉਹ ਵੀ ਜਾਂਦੀ ਸੀ ਧਰਨੇ, ਕੋਈ ਸਰਦੀ ਨਹੀਂ ਸੀ ਧਰਨੇ।
ਇੱਧਰ ਝਾਕ ਬਾਣੀ,
ਹਾਂਜੀ, ਇਹਦਾ ਜਿਹਾ ਚਾਨਣ ਹੋ ਗਿਆ।
ਬਾਣੀ ਆ ਜਾ, ਆ ਵੇ, ਆ ਜਾਓ ਬਈ। ਓਏ ਓਏ ਓਏ,
ਹਾਏ ਦੰਦੇ ਨਾ ਵੱਢੇ।
ਹਾਂ ਕੂਰਾ ਹੈ, ਕੂਰਾ ਬਾਣੀ। ਬੀਬੀ ਨੂੰ ਸਤਿ ਸ਼੍ਰੀ ਅਕਾਲ ਕਰ ਦੇ ਬਾਣੀ। ਬੀਬੀ ਨੂੰ ਸਤਿ ਸ਼੍ਰੀ ਅਕਾਲ ਕਰ ਦੇ। ਬੀਬੀ ਕਿੱਥੇ ਆ? ਆਵੇ ਬੀਬੀ ਇੱਧਰ, ਉਹ ਵੇ ਬੀਬੀ ਬੈਠੀ।
ਲਈ ਜਾਨ ਭਜਾ ਦੇ ਆ ਜਗਤਾਰ ਦਾ ਜੁਬਾਏ
ਹਾਂ ਬੀਬੀ ਕੋਲੇ ਵੇਲਾ ਮੋਹ ਲੈਂਦੀ ਹੈ ਨਾ।
ਨਾ।
ਹਾਂ ਹਾਂ, ਤੋ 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 ਤੋ
ਇਹ ਉਹ ਨਾ ਜਿਹੜੀ ਜਿਹੜੀ ਇਹਨਾਂ ਦੇ ਕੁੱਤੀ ਆ ਕਾਲੀ ਜੀ, ਇਹ ਉਹਨੂੰ ਛੇੜਦੀ ਹੋਊਗੀ, ਇਹ ਤਾਂ ਗਿੱਜੀ।
ਨਾ ਦੰਦੀ ਨਾ ਵੱਡੇ, ਦੰਦੀ ਨਾ ਵੱਡੇ।
ਦਬ ਕੇ ਮਾਰਦੀ ਹੁਣ ਕਹਿੰਦੀ ਚੁੱਪ। ਹੁਣ ਕਹ ਚੁੱਪ, ਐਂ ਕਰਦੇ, ਹੱਪ ਕਰਦੇ। ਹਾਂ ਕੈਪਟਨ ਬੈਂਦਾ ਨਹੀਂ
ਆ ਭੈਣ ਚੋਦ ਕੀ ਸਾਲਾ ਮੇਰਾ ਕੀ ਹੈਗਾ, ਘੰਟਾ ਹੋ ਗਿਆ ਚੌਚਰ ਕਰੀ ਜਾਂਦਾ ਬੇਬੇ ਵਾਂਗੂ।
ਬੌਣਾ ਜਿਹਾ।
ਨਾਲ ਕੌਣ ਸੀ
ਲਵਲੀ ਸੀ, ਲਵਲੀ।
ਹੈ।
ਲਵਲੀ। ਲਵਲੀ ਤੇ ਦਾ ਮੁੰਡਾ ਕਹਿ ਕੇ ਵੀ ਗਏ ਅੱਜ ਦਿਨੇ ਵੀ।
ਹਾਂ ਤੇ ਮਲਕੀਤੋ ਸਾਰੇ ਘਰਾਂ ਚ ਉਹਦੇ ਕੁੜੀ। ਬਾਣੀ ਆ ਜਾ, ਬਾਣੀ, ਬਾਣੀ ਆ ਜਾ,
ਭੈਣੇ ਫੜ ਨਾ ਲਵੇ ਕੁਛ ਹੋਰ ਹੀ।
ਠੰਡਾ ਨਾ ਕਰ, ਟੀਚਰ
ਬਾਣੀ ਆ ਜਾ,
ਨਹੀਂ
ਚੁੱਕ ਦਿੰਦਾ
ਆ ਜਾ ਬਾਣੀ ਆ ਜਾ, ਇੱਥੇ ਆ ਜਾ, ਇੱਥੇ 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 ਆ ਜਾ, ਜੋ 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 ਜੋ,
ਨਹੀਂ ਕਰ।
ਇਸ ਤਰ੍ਹਾਂ ਧੁੱਪ ਹੋਈਆਂ ਤਾਂ
ਭੱਜ ਕੇ ਭੱਜ ਕੇ। ਹੈ ਹਾਂ ਤੋ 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 ਕਰਦੀ ਹੈ।
ਮਰੇ ਦੇ ਚੱਲ।
ਚਲੋ ਲਈ ਜਾ ਉਧਰ, ਭੱਜੋ।
ਆਟਾ ਫਿਰ ਆਟਾ ਫਿਰ ਗੁੰਨਣ।
ਹੈ ਨਾ ਗੁੰਨੀ ਜਾਨੀ ਆ ਵੇ, ਨਾਲ ਹੀ ਆਟਾ ਗੁੰਨ ਦੇਣਾ। ਰਾਣੀ ਪਿੰਨੀਆਂ ਜਿਹੀਆਂ ਵੀ ਕੱਢ ਕੇ, ਚੀਜ਼ ਨਾ ਪਈ ਖਰਾਬ ਤਾਂ ਹੋ ਜਾਂਦੀ ਲਿਫਾਫਿਆਂ 'ਚ, ਤੇ ਖਾਂਦੇ ਨਹੀਂ ਵੀ ਖਾ ਕੇ ਕੰਮ ਨਿਬੇੜ ਗਏ।
ਵਿੱਚੋਂ ਹੀ ਖਾਈ ਜਾਂਦੇ ਆ, ਲਿਫਾਫੇ ਚੋਂ ਹੀ ਖਾ ਲੈਂਦੇ।
ਹੈ
ਜੀ ਲੋੜ ਹੁੰਦੀ ਤਾਂ ਵੀ ਤਾਂ ਇੱਥੇ ਰੱਖੀਆਂ ਸਾਹਮਣੇ ਖਾ ਲੈਂਦੇ। ਜੀ ਲੋੜ ਹੁੰਦੀ ਕਰਨ ਨੇ ਵੀ ਕੱਲ ਖਾਧੀਆਂ, ਉਹਨੂੰ ਮੁੰਡੇ ਨੂੰ ਵੀ ਦਿੱਤੀਆਂ, ਰਮਾਨ ਨੂੰ, ਸਾਰੇ ਖਾ ਲੈਂਦੇ ਆ। ਹੁਣ ਤਾਂ ਉਹ ਸੈਲਫ ਜੀ ਥੋੜੀ ਜਿਹੀ ਹੌਲੀ ਕਰਨੀ ਹੈ ਨਾ, ਉੱਥੇ ਝਾੜੂ ਹੁੰਦਾ ਨਾ ਪੋਚਾ ਹੁੰਦਾ।
ਦਲਜੀਤ ਉਹ ਵੀ ਵਿੱਚ ਪਾ ਲਈ।
ਕੀ ਨਹੀਂ, ਉਹਨੂੰ ਉਵੇਂ ਰੱਖ ਲਾਂਗੇ ਬੀਬੀ।
ਚੰਗਾ।
ਹੋਰ ਦੋ ਰੋਟੀਆਂ ਪਹਿਲਾਂ ਲਾ ਦੀ ਜਾਂ ਜਦੋਂ ਖਾਣ ਬਹਿ ਗਏ।
ਚਲ ਠੀਕ।
ਆ ਦੋ ਮੂਲੀਆਂ ਪਈਆਂ ਸੀ ਨਾ, ਚੀਰ ਚੀਰ ਲੈਣੀਆਂ ਸੀ, ਖਾਧੀਆਂ ਹੀ ਜਾਂਦੀਆਂ ਮਿੱਠੀਆਂ ਮੂਲੀਆਂ।
ਹਾਂ।
ਹਾਂ ਵੇ ਧਰ ਦਿੰਨੇ ਨਾਲ ਹੀ, ਬਸ ਆਟਾ ਗੁੰਨਣ ਲੱਗੀ ਆਂ। ਰਾਣੀ ਕਰੇਂਗੀ ਸਾਗ ਸੂਗ ਤੱਤਾ?
ਕਰ ਦਿੰਦੀ ਤਵਾ ਚੱਕਿਆ ਜੇ ਧੋ ਦਿਆਂ।
ਕਰਨ ਨੂੰ ਸੱਦ ਲਓ ਫੋਨ ਲਾ ਕੇ ਘਰੇ।
ਉਹ ਤਾਂ ਅੱਜ ਜਾਂਦਾ ਨਹੀਂ ਸੀ। ਚੱਲ ਉੱਠ, ਚੱਲ ਉੱਠ ਕਰਨਾ।
ਨਹੀਂ ਹੁਣ ਜਾਇਆ ਹੈ ਜਵਾਇਆ, ਹੁਣ ਦਾਣਾ ਲਿਆ ਕੇ ਫੇਰ ਭੱਜ ਗਏ ਆ।
ਹਾਂ।
ਹੁਣ ਆ ਜਾਵੇ ਘਰੇ।
ਆ ਦੁੱਧ ਦਾ ਖਿਆਲ ਰੱਖਿਓ, ਮੈਂ ਜਾਣਾ ਉਧਰ।
ਜਾ।
ਉੱਬਲਣ ਲੱਗ ਗਿਆ।
ਪਾਣੀ ਥੋੜਾ ਹੀ ਰਹਿ ਗਿਆ, ਮੈਨੂੰ ਤਾਂ ਪਤਾ।
ਕਾਹਦੇ ਚ?
ਪਤੀਲੇ ਚ ਬਹੁਤ ਹੈ।
ਪਤੀਲੇ 'ਚ ਬਸ। ਰਾਤ ਨੂੰ ਭਾਂਡੇ ਮਾਂਜਣ ਜੋਗਰਾ ਹੋਊਗਾ, ਮੁੜ ਕੇ ਤਾਂ ਭੱਠੀ ਤੇ ਧਰ ਦੇਣਾ ਪਤੀਲਾ।
ਆਹ ਬਸ ਭਾਂਡੇ ਮਾਂਜ ਗਏ, ਰਾਤ ਨੂੰ ਵਿਹਲੇ ਹੀ ਆ। ਤੜਕੇ ਨੂੰ ਤੇਰੇ ਨਹਾਤੀ ਤੋਂ ਬਾਅਦ ਫੇਰ ਚੱਕ ਲਿਆਉਣਾ ਇੱਧਰ।
ਤੂੰ ਨਹਾਉਣਾ ਨਹੀਂ ਹੁਣ? ਕਰਾ ਲਾ।
ਨਹੀਂ, ਮੈਂ ਨਹੀਂ ਨਹਾਉਂਦੀ ਭੈਣਾ, ਮੇਰੀ ਲੱਤ ਨੂੰ ਆਰਾਮ ਆ ਜਾਂਦਾ। ਤੱਕ ਮੇਰੇ ਟੀਕਾ ਨਹੀਂ ਲਾਉਣਾ ਆਇਆ, ਮੈਂ ਤੜਕੇ ਫਿਰ ਉੱਠਿਆ ਜਾਂਦਾ ਨਹੀਂ ਮੈਥੋਂ। ਉੱਠੂੰਗੀ, ਚਾਹ ਕਰਨ ਲਈ, ਚਾਹ ਤਾਂ ਮੈਂ ਉੱਠ ਕਰੂੰਗੀ। ਅੱਜ ਤਾਂ ਮੈਂ ਕੇਪੀ ਨੂੰ ਵਿਚਾਰੇ ਨੂੰ ਰਾਤ ਕਹਿ ਕੇ ਪਈ ਸੀ, ਮੈਂ ਸਵਾ ਚਾਰ ਵਜੇ ਪੁੱਤ ਉੱਠੂੰਗੀ, ਨਾਲ ਤੈਨੂੰ ਚਾਹ ਕਰਕੇ ਦਊਂ। ਮੇਰੀ ਲੱਤ ਆਕੜ ਗਈ। ਫਿਰ ਮੈਂ ਕੇਪੀ ਮਿਲ ਕੇ ਆਇਆ ਤਾਂ ਮੈਂ ਜਾ, ਮੈਂ ਕਿਹਾ ਤੂੰ ਨਾ ਉਹ ਚਾਹ ਚੂ ਬਣਵਾ ਲਈ, ਬਣਵਾ ਕੇ ਪੀ ਲਈ ਭਾਈ। ਮੈਥੋਂ ਉੱਠਿਆ ਨਹੀਂ ਜਾਂਦਾ, ਲੱਤ ਬੜੀ ਆਕੜੀ ਪਈ। ਮਾਰ ਕੇ ਪਈ ਸੀ ਰਾਤ ਨਾਲੇ ਰਜਾਈ ਚ। ਮੈਂ ਟੋਕ ਮਾਰਨੇ ਮੈਂ ਪੈਣ ਲੱਗੀ।
ਲਾਈਟ ਫੇਰ ਚਲੀ ਗਈ।
ਪਤਾ ਨਹੀਂ ਆ, ਛੱਡ ਕੇ ਦੇਖ ਲੈ ਪੱਖਾ।
ਰਹਿਣ ਦੇ, ਪੱਖੇ ਡਿੱਗਣ ਉੱਤੇ ਆਟੇ 'ਚ।
ਜਦੀ ਨਹੀਂ ਮੈਂ।
ਲੱਗੀ ਆ ਟਮੱਕਾ ਜਿਹਾ ਮਾਰਨ।
ਕਿੱਥੇ ਸੀ ਉਹ? ਇਹ ਵੀ ਲਵਾਉਣਾ ਹੀ ਆ। ਢੱਕਣਾ ਜਿਹਾ ਬਾਹਰ ਕੱਢ ਕੇ ਸੁੱਟ ਦਿੰਦਾ। ਹੋਰ ਚੱਪਾਂ ਢੱਕਣਾ ਚੱਕਣਾ ਸੀ। ਆ ਕੀ ਮਟਰ ਪਨੀਰ ਆ, ਇਹਨੂੰ ਵੀ ਅੱਜ ਖਾ ਕੇ ਨਿਬੇੜੋ।
ਲੋ ਜੀ, ਆਟਾ ਆਪਾਂ ਗੁੰਨ ਲਿਆ, ਹੁਣ ਪਕਾਉਂਦੇ ਆ ਰੋਟੀ। ਰੋਟੀ ਪਕਾ ਕੇ ਤੇ ਫ੍ਰੀ, ਬਸ ਸ਼ਾਮ ਤੱਕ ਦਾ ਕੰਮ ਸਾਰਾ ਹੋ ਗਿਆ। ਅੱਜ ਧੁੱਪ ਬਹੁਤ ਸੋਹਣੀ ਸੀਗੀ, ਤਾਂ ਕਰਕੇ ਲੇਟ ਹੋ ਗਿਆ ਟਾਈਮ।
ਛੇ ਚਾਲੀ ਹੋ ਗਏ ਆ। ਅੱਜ ਆਟਾ ਗੁੰਨਣ ਨੂੰ ਰੋਟੀ ਨੂੰ ਤਾਂ ਲੇਟ ਹੋ ਗਿਆ ਕੰਮ, ਕਿਉਂਕਿ ਧੁੱਪ ਬਹੁਤ ਸੋਹਣੀ ਲੱਗੀ ਸੀਗੀ ਤੇ ਫਿਰ ਐਂ ਹੋ ਗਿਆ ਵੀ ਸਵੇਰੇ ਧੁੰਦ 'ਚ ਕੱਪੜੇ ਸੁਬਾਹ ਧੋ ਕੇ ਸਾਰੇ ਸੁੱਕਣੇ ਪਾਤੇ ਸੀਗੇ। ਜਦ ਧੁੱਪ ਨਿਕਲੀ ਫਿਰ ਐਂ ਹੋ ਗਿਆ ਵੀ ਹੁਣ ਲੱਦ ਪਲੱਦ ਕਰਕੇ ਸੁਕਾ ਕੇ ਇਹਨਾਂ ਨੂੰ ਜਲਦੀ ਅੰਦਰ ਕਰਕੇ ਫਿਰ ਨਾ ਇੱਥੋਂ ਲਾਹ ਕੇ ਮੰਜਿਆਂ ਤੇ ਪਾਉਣੇ ਪੈਂਦੇ ਆ। ਸਵੇਰੇ ਜਦੋਂ ਝਾੜੂ ਲਾਉਣਾ ਹੁੰਦਾ ਫਿਰ ਚੱਕ ਥੱਲ ਕਰਨੀ ਪੈਂਦੀ, ਉਨੇ ਹੀ ਫਿਰ ਕੰਮ ਵਧਿਆ ਰਹਿੰਦਾ। ਤਾਂ ਕਰਕੇ ਕੱਪੜੇ ਸਾਂਭ ਸਾਂਭ ਤੇ ਅੱਜ ਸਾਰੇ। ਤੇ ਚਲੋ ਜੀ, ਅੱਜ ਵਾਲੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਕੱਲ ਨਵੀਆਂ ਗੱਲਾਂ ਬਾਤਾਂ ਦੇ ਨਾਲ। ਤੇ ਜੇ ਵੀਡੀਓ ਨੂੰ ਪਹਿਲੀ ਵਾਰ ਦੇਖਦੇ ਹੁੰਦੇ ਆ ਬਲੌਗ ਨੂੰ ਤਾਂ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ, ਵੱਧ ਤੋਂ ਵੱਧ ਸਾਡੀ ਸਪੋਰਟ ਕਰੋ, ਸਾਡੇ ਵਲੌਗ ਨੂੰ ਸਪੋਰਟ ਕਰੋ ਤੇ ਵੱਧ ਤੋਂ ਵੱਧ ਪਿਆਰ ਦਿਓ, ਤੇ ਫਿਰ ਤਾਂ ਕਿ ਸਾਡਾ ਹੌਸਲਾ ਵਧਿਆ ਰਹੇ ਤੇ ਆਪਾਂ ਤੁਹਾਡੇ ਨਾਲ ਸੋਹਣੀਆਂ ਸੋਹਣੀਆਂ ਗੱਲਾਂ, ਸੋਹਣੇ ਸੋਹਣੇ ਕੰਮ ਦਿਖਾਈਏ ਤੁਹਾਨੂੰ ਵੀ ਕੀ ਕਰਦੇ ਆ ਆਪਾਂ ਘਰੇ ਕੰਮ ਕਾਰ ਹੈ ਨਾ, ਤੇ ਸੋਹਣੀਆਂ ਸੋਹਣੀਆਂ ਗੱਲਾਂ ਤੁਹਾਡੇ ਨਾਲ ਕਰੀਏ। ਚਲੋ ਜੀ, ਕਰਦੇ ਆ ਵਲੌਗ the and. ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ। ਖੁਸ਼ ਰਹੋ, ਆਬਾਦ ਰਹੋ। ਕੱਲ ਫੇਰ ਮਿਲਦੇ ਆ। ਸੋਹਣਾ ਸੋਹਣਾ ਸੁੱਖ ਸ਼ਾਂਤੀ ਦਾ ਸੂਰਜ ਚੜ੍ਹੇ। ਓਕੇ ਜੀ।